ਮੈਂ ਸੁ ਕੰਮ ਸੇ ਆਈ ਥੀ ਆਵੇ ਨਮਸਤੇ ਮਮ ਜੀ ਠੀਕ ਆਂ ਭਾਜੀ ਵੀਡੀਓ ਆ ਠੀਕ ਆ ਮੈਂ ਠੀਕ ਆ ਭਾਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਗੱਲ ਕਰਨ ਜਾ ਰਹੇ ਹਾਂ ਬਾਬਾ ਦੀਪ ਸਿੰਘ ਸੇਵਾਦਾਲ ਸੰਸਥਾ ਦੇ ਵਿੱਚ ਖੜੇ ਹਾਂ ਅੱਜ ਹਿਮਾਚਲ ਦੇ ਵਿੱਚ ਇੱਕ ਬਹੁਤ ਜ਼ਿਆਦਾ ਮੁੱਦਾ ਇੱਕ ਵੱਡਾ ਆਪਣੇ ਇੱਕ ਫੈਨਲ ਰਿਆ ਆ ਜੋ ਪੰਜਾਬੀ ਸਾਡੇ ਭਰਾ ਸਾਡੇ ਜਾ ਰਹੇ ਹਿਮਾਚਲ ਦੇ ਵਿੱਚ ਤੇ ਹਿਮਾਚਲ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਆ ਤੇ ਉੱਥੇ ਬਦਸਲੂਕੀ ਕੀਤੀ ਜਾ ਰਹੀ ਹੈ ਤੇ ਅੱਜ ਸਾਡੇ ਨਾਲ ਪੰਜਾਬ ਸਾਡੇ ਹਿਮਾਚਲ ਦੇ ਸਾਡੇ ਇੱਕ ਸਾਡੀ ਭੈਣ ਜਿਹੜੀ ਅੱਜ ਤੋਂ ਤਕਰੀਬਨ 3 ਦਿਨ ਪਹਿਲਾਂ ਇੱਕ ਲੋਵਾਰ ਸਾਲ ਤੋਂ ਵਿੱਚੋਂ ਦਿਸੜਕੇ ਧੂਤਾਂ ਲਾ ਕੇ ਪਹੁੰਚ ਗਈ ਸੀ ਰਾਤ ਨੂੰ ਤੇ ਉੱਥੋਂ ਅਸੀਂ ਭੈਣ ਨੂੰ ਜਿਹੜਾ ਇੱਥੇ ਸੇਵਾ ਘਰ ਚ ਲਿਆਂਦਾ 3 ਦਿਨ ਅਸੀਂ ਭੈਣ ਨੂੰ ਦੇਖਭਾਲ ਕਰਕੇ ਤੇ ਉਸ ਤੋਂ ਬਾਅਦ ਹੁਣ ਪਰਿਵਾਰ ਜਿਹੜਾ ਹਿਮਾਚਲ ਚੋਂ ਕਿੱਥੋਂ ਦੇ ਰਹਿਣ ਵਾਲੇ ਆ ਭਾਈ ਸਾਹਿਬ ਆਪਾ ਖੰਡਾ ਕੁੱਲੂ ਕੇ ਸਰ ਕੁੱਲੂ ਕੇ ਰਹਿਣ ਵਾਲੇ ਡਿਸਟ੍ਰਿਕਟ ਡਿਸਟ੍ਰਿਕਟ ਕੁੱਲੂ ਤਹਿਸੀਲ ਅੰਨੀ گاਉਂ ਮਾਰਕੀਟ ਦਲਾਸ਼ ਪਿੰਡ ہمارا ਟਿਪਰੀ ਟਿਪਰੀ ਹਾਂਜੀ ਕਿੰਨੇ ਸਮੇਂ ਹੋ ਗਿਆ ਵੈਨ ਕੋ ਨਿਕ ਗਰਸੇ ਨਿਕਲੀ ਹੋਏ ਇਸ ਜਿਆਦਾ ਟਾਈਮ ਹੋ ਗਿਆ ਨਾ ਮੈਂ ਪਹਿਲੇ ਤੋਂ ਆਪਣੀ ਮੈਂ ਮੰਮੀ ਸੀ ਭਾਈ ਇਹ ਦਿਮਾਗੀ ਤੌਰ ਤੇ ਜਿਹੜੀ ਭੈਣ ਦੀ ਦਵਾਈ ਚੱਲਦੀ ਆ ਤੇ ਮੈਡੀਸਨ ਚੱਲਦੀ ਆ ਪਰ ਗੱਲ ਇਹ ਕਰਦੇ ਆ ਸਾਡੇ ਨਾਲ ਜਿਹੜਾ ਉੱਥੇ ਧੱਕਾ ਸਾਡੇ ਆਪਣੇ ਭਰਾਵਾਂ ਨਾਲ ਹੋ ਰਿਹਾ ਅੱਜ ਅਸੀਂ ਤਾਂ ਪੰਜਾਬ ਪਹਾੜਚਲ ਦੇ ਪਤਾ ਨਹੀਂ ਕਿੰਨੇ ਲੋਵਾਰਸ ਤੁਸੀਂ ਸਾਡੀਆਂ ਵੀਡੀਓ ਸੀ ਦਿਖਾ ਸਕਦੇ ਕਿੰਨੇ ਜਿਹੜੇ ਇੱਥੇ ਬੰਦੂਆ ਮਜ਼ਦੂਰ ਬਣਾ ਕੇ ਅਸੀਂ ਤੋਂ ਛੜਾ ਕੇ ਹਿਮਾਚਲ ਦੇ ਵਿੱਚ ਘਰਾਂ ਘਰਾਂ 'ਚ ਪਹੁੰਚਾਉਂਦੇ ਆ ਸਾਡਾ ਇਹ ਪੰਜਾਬ ਆ ਇੱਥੇ ਪੰਜਾਬ ਦੇ ਵਿੱਚ ਇੱਕ ਤੇ ਹੋਰ ਸਟੇਟ 'ਚ ਕਿਤੇ ਉਹ ਭੈਣ ਹੁੰਦੀ ਨਾ ਤੇ ਮੈਂ ਕਿੰਨਾ ਵੀ ਕਿਸੇ ਨੇ ਨਾ ਕੋਈ ਮਦਦ ਕਰਨੀ ਸੀ ਅਸੀਂ ਦਾਅਵੇ ਨਾਲ ਕਹਿੰਨੇ ਆ ਭੈਣ ਨੂੰ ਰੋਸ਼ਨ ਪਾਣੀ ਸਾਰਾ ਕੁਝ ਵਧੀਆ ਤਰੀਕੇ ਨਾਲ ਇੱਥੇ ਭੈਣ ਸਾਡੀ ਰਹੀ ਆ ਤੇ ਜੇ ਕਿਤੇ ਇਹੀ ਗੱਲ ਕਿਤੇ ਹੋਰ ਸਟੇਟ 'ਚ ਹੁੰਦੀ ਮੈਨੂੰ ਨਹੀਂ ਸੀ ਲੱਗਦਾ ਵੀ ਉਹ ਹਾਲਾਤਾਂ ਦੇ ਵਿੱਚ ਭੈਣ ਮਿਲਦੀ ਇਸ ਕਰਕੇ ਅਸੀਂ ਚਲੋ ਪਰਿਵਾਰ ਆਏ ਆ ਇਨਾਂ ਨੂੰ ਹੁਣ ਭੈਣ ਲੈ ਕੇ ਜਾ ਰਹੀ ਆ ਪਰ ਜਿਹੜਾ ਸਾਡੇ ਨਾਲ ਉੱਥੇ ਤੱਕਾ ਹੋ ਰੇ ਮੈਂ ਪਹਾੜਚੰਦ ਦੇ ਸਾਰਿਆਂ ਨੂੰ ਬੇਨਤੀ ਆ ਸਾਡੇ ਜੋ ਲੜਕੇ ਉਧਰ ਜਾ ਰਹੇ ਹਨ ਨਾ ਆਪਕੋ ਸ਼ਾਇਦ ਵੀਡੀਓ ਦੇਖਾ ਹੋਗਾ ਸਾਡੇ ਸਾਥ ਉਧਰ ਹਿਮਾਚਲ ਵਾਲੇ ਕੀ ਕਰਤੇ ਹਨ ਕੁਝ ਲੋਕ ਆ ਨਾ ਉਹ ਫੋਕੀ ਸ਼ੌਹਰਤ ਪਾਣੇ ਕੇ ਲਈ ਤੋਂ ਵੀ ਮਤਲਬ ਹਮਾਰਾ ਸੋਸ਼ਲ ਮੀਡੀਆ ਪਰ ਵੀਡੀਓ ਵਾਇਰਲ ਹੋਗਾ ਤੋਂ ਹਮਾਰੇ ਜੋ ਨਿਸ਼ਾਨ ਸਭ ਲਗਾ ਕੇ ਜਾਂਦੇ ਆ ਗਾੜੀ ਕੇ ਅੱਗੇ ਮੋਟਰਸਾਈਕਲ ਤੇ ਲਗਾਤੇ ਆ ਨਿਸ਼ਾਨ ਉਸਕੋ ਉਤਾਰਦੇ ਉਤਾਰਤੇ ਹਨ ਔਰ ਉਸਕੀ ਬਿਆਦਵੀ ਕਰਤੇ ਹਨ हमारे जो संत है हमारे संत भिंडरा वाले हैं हमारे नायक है, है वो पर उनकी तस्वीर उतार के जाती है, तो जाती है है तो पैरों में रूली ये हिमाचल के कुछ लोग हमारे साथ वहां कर रहे तो हम, हम की बात करते हैं हमारा अपना हम बोलते हैं हिमाचल अपना हमारे साथ घूमने जाते हैं सभी सब तो ऐसा नहीं करना चाहिए ना हाँ तो हाँ जब हम नहीं किसी की उनकी आपकी कोई भी हो नायक हो आपका हमारा नायक है वो हमारा संत है हम उनको संत मानते हैं तो हमारे हक्कों के लिए वो लड़े थे तो हम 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 क्यों आतंकवादी वो वो उसको आतंकवादी बनाते हैं आप बोलते हैं आतंकवादी तो आतंकवादी तो हम भी हैं सब आतंकवादी हैं आतंकवादी की बात तो बहन रही है फिर पूछो तो कैसे रही है बहन तो गल करदे हां साडे नाल जेड़ा साडे अपनेयां नाल जेड़ा उथे ठक्का हो रिया भई मतलब ये गल बलवे दी दा ध्यान देना चाहिदा हिमाचल दे समूह निवासियों नु मैं विनती करदा ਤੁਸੀਂ ਆਪਣੇ ਪੱਧਰ ਤੇ ਜਿਹੜੇ ਇਹੋ ਜਿਹੇ ਲੋਕ ਨਫ਼ਰਤ ਫੁਲਾ ਰਹੇ ਹਨ ਉਹਨਾਂ ਨੂੰ ਰੋਕਣਾ ਤੁਸੀਂ ਆ ਤੁਹਾਡਾ ਫਰਜ਼ ਆ ਜੇ ਸਾਰੇ ਪੰਜਾਬ ਦੇ ਵਿੱਚ ਕੁਝ ਲੋਕ ਫੁਲਾ ਰਹੇ ਹਨ ਨਾ ਤੇ ਅਸੀਂ ਉਹਨਾਂ ਨੂੰ ਰੋਕਾਂਗੇ ਅਸੀਂ ਉਹਨਾਂ ਨੂੰ ਕਹਾਂਗੇ ਵੀ ਜਦੋਂ ਚੰਦ ਬੰਦੇ ਇਹੋ ਜਿਹਾ ਕੰਮ ਕਰਦੇ ਤਾਂ ਸਾਰੀ ਸਾਰੀ ਕੌਮ ਬਦਨਾਮ ਹੁੰਦੀ ਹੈ ਤੇ ਜੇ ਹਿਮਾਚਲ ਵਿੱਚ ਕੁਝ ਲੋਕ ਕਰ ਰਹੇ ਹਨ ਨਾ ਤੋ ਐਸਾ ਕੰਮ ਕਰ ਰਹੇ ਤੋ ਉਹ ਸਾਰੇ ਹਿਮਾਚਲ ਪੇਵਾਤਾ ਹੈ ਸਾਡੇ ਸਾਥ ਉਹ ਗਲਤ ਕਰ ਰਹੇ ਹਨ ਤੇ ਇਸ ਲਈ ਮੈਂ ਬੇਨਤੀ ਕਰਦਾ ਹਾਂ ਆਪ ਲੋਕਾਂ ਕੋ ਜਾ ਕੇ ਵਾਹ ਪੇ ਸਮਝਾਓ लोगों को क्योंकि हमारे जो ये टूरिस्ट आते हैं हाँ को गलत करते हैं उनको कानून है पर ये थोड़ी वीडियो बना के हमारे जो संत है उनका तस्वीरें निकाल के तो आप पैरों में रो ये तो गलत बात है ना जो तो हमारे पे हा, हा, हमारे को नहीं अच्छा लगता ना जब हम लोग अपना हिमाचल पे से हमने एक आदमी छुड़वाया था ऐसे बदुआ मजदूर तो छह साल के बाद उनको घर पे पहुंचा के आए हम ਉਹ ਵੀ ਹਮਾਤਲ ਮੰਡੀ ਦੇ ਰਹਿੰਦੇ ਆ ਪਾਪੀ ਜੀ ਆਪ ਜਾਣਦੇ ਤੇ ਆਪੇ ਪਚਾ ਗਏ ਮੈਨੂੰ ਬੁੱਕ ਲੱਗਦੀ ਹੈ ਤੇ ਐਸਾ ਜਿਵੇਂ ਹਮ ਆਪ ਕਰਦੇ ਆ ਤਾਂ ਫਿਰ ਨੂੰ ਕੋ ਵੀ ਕਰ ਰਹਾ ਜੀ ਆਸ ਹੀ ਦੇਣਾ ਜੀ ਠੀਕ ਹੈ ਨਾ ਇਹ ਮੇਰੇ ਕਹਿ ਤੋ ਇਹ ਗੱਲ ਆ ਪਰ ਭੈਣ ਦੇ ਹਾਲਾਤ ਤੁਸੀਂ ਦੇਖ ਹੀ ਲਏ ਆ ਆ ਜਾ ਹੈਗਾ ਤੋ ਬਾਕੀ ਹੋਣਾ ਇਹ ਆ ਇਹ ਸਾਡਾ ਪੰਜਾਬ ਆ ਸਾਡੀ ਇੱਕ ਵਧੀਆ ਸਾਡੀ ਇਹ ਤਸਵੀਰ ਆ ਅਸੀਂ ਸਾਰਿਆਂ ਨੂੰ ਪਿਆਰ ਕਰਦੇ ਆ ਗਣ ਨਾਲ ਲਾਉਂਦੇ ਆ ਸਾਡਾ ਧਰਮ ਸਿਖਾਉਂਦਾ ਸਾਡੇ ਗੁਰੂਆਂ ਨੇ ਸਾਨੂੰ ਸਿਖਾਈਆਂ ਚੀਜ਼ਾਂ ਤੇ ਤਾਂ ਹੀ ਅਸੀਂ ਸਾਡਾ ਇੱਥੇ ਤੱਕ ਅਸੀਂ ਸੇਵਾ ਕਰਦੇ ਵਿੱਚ ਕੁਝ ਨਹੀਂ ਦੇਖਦੇ ਸਾਨੂੰ ਇਹ ਦੀਦੀ ਵੀ ਅਸੀਂ ਇਹਦੀ ਮਦਦ ਕਰੀ ਬਾਅਦ ਚੜ ਕੇ ਪਰ ਸਾਡੇ ਨਾਲ ਉੱਥੇ ੱਤਕਾ ਜਿਹੜਾ ਪੰਜਾਬੀਆਂ ਨਾਲ ਹੋ ਰਿਹਾ ਹੈ ਬਹੁਤ ਗਲਤ ਹੋ ਰਿਹਾ ਇਹਦੇ ਤੇ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ ਹਿਮਾਚਲ ਗਵਰਨਮੈਂਟ ਨੂੰ ਸਖਤ ਨੋਟਿਸ ਲੈ ਕੇ ਉਹ ਜਿਹੜਾ ਅਮਨ ਸੂਦ ਆ ਜਿਹੜਾ ਫੋਕੀ ਸ਼ੌਹਰਤ ਦੇ ਲਈ ਉਹਨੇ ਉਹ ਬੰਦੇ ਨੇ ਉਹ ਕੰਮ ਕੀਤਾ ਉਹਦੇ ਤੇ ਕਾਨੂੰਨੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਆ ਇਹ ਸਾਰੇ ਸਾਡਾ ਪੰਜਾਬ ਦੇ ਅਸੀਂ ਮੰਗ ਕਰਦੇ ਆਂ 와이 굳이 각하올사 와이각하사